ਜੇ ਰੱਬ ਨੂੰ ਛੱਡ ਕੇ ਦੂਜੇ ਭਾਵ 'ਚ ਪੈ ਗਏ, ਇੱਕ ਦੀ ਪੂਜਾ ਛੱਡ ਕੇ ਖੱਬੇ ਸੱਜੇ ਤੁੱਲਣ ਲੱਗ ਪਏ, ਪਿਆਰਿਓ ਬੰਦਾ ਰੁੜ ਜਾਂਦਾ ਹੈ। ਕਹਿੰਦੇ ਵੇਖੋ ਕਿੰਨੇ ਰੁੜ ਗਏ ਜੇ ਦੂਜੇ ਰਸਤੇ ਤੇ ਨਾ ਚੱਲੋ। ਹੁਣ ਇੱਥੇ ਸਵਾਲ ਉੱਠਦਾ, ਦੂਜਾ ਰਸਤਾ ਕੀ ਹੈ? ਆਪ ਨੂੰ ਪਤਾ ਹੈ ਗੁਰਮਤਿ ਨੇ ਇੱਕ ਦੀ ਬੰਦਗੀ ਤੇ ਜ਼ੋਰ ਦਿੱਤਾ, ਜਿਹਨੂੰ ਆਪ ਜੀ ਇੱਕ ਓੰਕਾਰ ਪੜ੍ਹਦੇ ਹੋ। ਸਭ ਤੋਂ ਪਹਿਲਾਂ ਅਸੀਂ ਜਦੋਂ ਪੜ੍ਹਦੇ ਹਾਂ ਇੱਕ ਓੰਕਾਰ ਪੜ੍ਹਦੇ ਹਾਂ ਨਾ, ਦੇਖੋ ਜਦੋਂ ਅਸੀਂ ਇੱਕ ਦੀ ਪੂਜਾ ਛੱਡ ਕੇ ਆ ਦੂਜੇ ਤੀਜੇ ਵੱਲ ਚੱਲਦੇ ਹਾਂ ਨਾ, ਉਹ ਗੁਰੂ ਨੂੰ ਕੋਈ ਸਵੀਕਾਰ ਨਹੀਂ। ਇਹਨੂੰ ਥੋੜ੍ਹਾ ਜਿਹਾ ਸਮਝਣ ਲਈ ਕਿ ਜਿੱਥੇ ਦੂਜਾ ਆ ਗਿਆ ਨਾ ਸਮਝੋ ਉੱਥੇ ਗੜਬੜ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਸ਼ੀਸ਼ਾ ਸਾਹਮਣੇ ਲੱਗਾ ਹੋਵੇ ਤੇ ਫੇਸ ਦੇਖੋ ਤੇ ਇੱਕ ਦਿਸੇਗਾ, ਤੇ ਜੇ ਇੱਕ ਪਿੱਛੇ ਲਾ ਦਿਓ, ਇੱਕ ਖੱਬੇ ਸੱਜੇ ਲਾ ਦਿਓ, ਕਿੰਨੇ ਚਿਹਰੇ ਬਣ ਜਾਂਦੇ। ਦੋ ਸ਼ੀਸ਼ਿਆਂ 'ਚ ਅਨੇਕਾਂ ਚਿਹਰੇ ਦਿਸਦੇ ਆ, ਇੱਕ 'ਚ ਸਿਰਫ ਇੱਕ ਦਿਸਦਾ ਹੈ। ਉਹ ਪਿਆਰਿਓ ਇੱਕ ਬੰਦੇ ਨੂੰ ਬਾਂਹ ਪਕੜਾਓ ਤੇ ਖਿੱਚ ਕੇ ਬਾਹਰ ਕੱਢ ਲੂਗਾ, ਤੇ ਜਿਹੜਾ ਬੰਦਾ ਖੱਬੇ ਸੱਜੇ ਦੋਵਾਂ ਨੂੰ ਪਕੜਾਊਗਾ ਬਾਹਰ ਨਹੀਂ ਨਿਕਲਦਾ, ਬਾਹਾਂ ਬਾਹਰ ਨਿਕਲ ਜਾਣਗੀਆਂ। ਹੁਣ ਇੱਕ ਦਾ ਮਤਲਬ ਕੀ ਹੈ? ਇੱਕ ਪਰਮਾਤਮਾ ਦੀ ਭਗਤੀ, ਕੀਰਤਨ ਪੂਜਾ ਨਹੀਂ, ਇੱਕ ਨੂੰ ਇੱਕ ਨੂੰ ਜਪਣਾ। ਜਿਵੇਂ ਇੱਕ ਪਾਠ ਕਰਦੇ ਹੋ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ, ਦੂਜਾ ਨਹੀਂ ਕੋਈ। ਮਹਾਰਾਜ ਕਹਿੰਦੇ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਹੁਣ ਦੂਜਾ ਭਾਵ ਕੀ ਹੈ? ਇੱਕ ਪਾਸੇ ਗੁਰੂ ਸਾਹਿਬ ਨੂੰ ਮੱਥਾ ਟੇਕ ਲਿਆ, ਚਲੋ ਇੱਥੇ ਤੇ ਨਹੀਂ, ਮੈਂ ਦੇਖਿਆ ਇੰਡੀਆ ਤੇ ਬਹੁਤ ਕੁਛ ਹੈ ਜੀ। ਦੂਜੇ ਪਾਸੇ ਮੰਗਲਵਾਰ ਦਾ ਦਿਨ ਆਇਆ, ਕਿਸੇ ਕਿਹਾ ਫਲਾਣੇ ਮੰਦਿਰ 'ਚ ਨਾ ਮੰਨਤ ਪੂਰੀ ਹੋ ਜਾਂਦੀ ਜੇ ਬਦਾਨਾ ਲੈ ਕੇ ਜਾਈਏ ਤੇ। ਇਹ ਦੂਜੇ ਭਾਵੀ ਕੀ ਹੈ? ਬਦਾਨਾ ਸਮਝਦੇ ਹੈ ਨਾ, ਆ ਮਿੱਠੀ ਬੂੰਦੀ ਲੈ ਕੇ ਤੁਰ ਪਏ। ਤੀਜੇ ਦਿਨ ਕਿਸੇ ਕਿਹਾ ਵੀ ਸ਼ਨੀਚਰਵਾਰ ਵੀ ਆਉਂਦਾ ਪਿਆ, ਤੇਲ ਤੇ ਆ ਛੋਲੇ ਲੈ ਜੀ ਘਰੋਂ ਰਿੰਨ ਕੇ, ਉਹ ਵੀ ਖੁਸ਼ ਹੋ ਜਾਂਦਾ। ਆ ਗੁਰਦੁਆਰੇ 'ਚ ਮਾਂਹ ਦੀ ਦਾਲ ਲੋਕੀ ਕਿਉਂ ਚੜਾਉਂਦੇ ਨੇ ਜੀ? ਜਿੰਨੇ ਗੁਰਦੁਆਰੇ ਨੇ ਚੇਤੇ ਰੱਖਿਓ, ਮਾਂਹ ਦੀ ਦਾਲ ਦੇ ਢੇਰ ਲੱਗੇ ਆ। ਅਸਲ 'ਚ ਹੁਣ ਪਤਾ ਮਾਂਹ ਦੀ ਦਾਲ ਵੀ ਇੱਕ ਦਾਨ ਹੈ। ਨਹੀਂ ਪਿਆਰਿਓ, ਇਸ ਪਾਸੇ ਨਹੀਂ। ਇਹਦੇ ਅਰਥ ਸੌਖੇ ਕਰਾਂ, ਦੂਜੇ 'ਚ ਨਹੀਂ, ਇੱਕ ਨੂੰ ਜਪ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਨੇ ਜਿੱਦਣ ਖਾਲਸੇ ਦੀ ਸਿਰਜਣਾ ਕੀਤੀ ਤੇ ਖਾਲਸੇ ਦੀ ਡੈਫੀਨੇਸ਼ਨ ਹੀ ਇਹ ਹੈ ਕਿ ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨਾ ਆਨੇ। ਇੱਕ ਵਾਹਿਗੁਰੂ ਤੋਂ ਬਿਨਾ ਦੂਜੇ ਨੂੰ ਅੰਦਰ ਨਾ ਲਿਆ। ਇਹਨੂੰ ਸੁਹਾਗਣ ਕਹਿੰਦੇ ਆ। ਆ ਜਿਹੜੇ ਅਰਥ ਅਸੀਂ ਬੀਬੀ ਦੇ ਕਰਨੇ ਆ ਨਾ, ਢੁੰਡੇ ਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਅਸਲ 'ਚ ਉਹ ਅਰਥ ਅਧਿਆਤਮਿਕ ਨੇ। ਤੂੰ ਇੱਕ ਪਾਸੇ ਕਹਿੰਦੀ ਮੈਂ ਰੱਬ ਦੀ ਸੁਹਾਗਣ ਖਾਂ, ਮੈਂ ਰੱਬ ਦੇ ਘਰੋਂ ਵਾਂ, ਤੇ ਸੁਹਾਗਣ ਆਪਣੇ ਸਾਈਂ ਨੂੰ ਛੱਡ ਕੇ ਦੂਜੇ ਨਾਲ ਨਹੀਂ ਜਾਂਦੀ। ਜੇ ਰੱਬ ਨੂੰ ਜਪਣਾ ਪਿਆ ਤੇ ਦੇਵੀ ਦੇਵਤਿਆਂ ਦੀ ਪੂਜਾ ਨਾ ਕਰਿਆ ਕਰ। ਇੱਕ ਨੂੰ ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੇ, ਕਿਸੇ ਹੋਰ ਨੂੰ ਦੂਜੇ ਨੂੰ ਲਿਆ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੇ। ਅਰਥ ਥੋੜੇ ਜਿਹੇ ਮੈਂ ਕਰ ਦੇਣਾ। ਵਰਤਾਂ ਵਰਤ ਨਾ ਰੱਖੇ, ਮੜੀਆਂ ਤੇ ਦੀਵੇ ਨਾ ਬਾਲੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਦੇਹ ਧਾਰੀਆਂ ਦੇ ਮੱਠਾਂ ਨੂੰ ਨਾ ਪੂਜੇ, ਕਬਰਾਂ ਦੀ ਪੂਜਾ ਨਾ ਕਰੇ। ਹੁਣ ਸਾਡੇ ਮਨ 'ਚ ਕਈਆਂ ਦਾ ਆਣਾ ਵੀ ਇਹ ਤਾਂ ਫਿਰ ਫਸਾਦ ਹੀ ਪਾਉਂਦੇ ਪਏ ਆ। ਹਾਂ, ਸਾਡਾ ਸ਼ਰਧਾ ਚਾਹੀਦੀ, ਕਈ ਸ਼ਰਧਾ ਚਾਹੀਦੀ ਹੈ। ਉਹ ਗੁਰਮੁਖੋ ਸਜਾਖੇ ਤੇ ਸ਼ਰਧਾ ਚਾਹੀਦੀ ਏ, ਜਿਹੜਾ ਆਪ ਹੀ ਉਹਨਾਂ ਉਹਦੇ ਤੇ ਸ਼ਰਧਾ ਕੀ ਬਣਾਵਾਂਗੇ। ਆ ਕੱਲ ਸ਼ਬਦ ਆਇਆ ਸੀ, ਮਿਰਗ ਤਿਸਨਾ ਪੇਖ ਭੁੱਲਣੇ। ਹੁਣ ਜੇ ਮਿਰਗ ਇਹ ਕਹੀ ਜੇ ਮੇਰੀ ਸ਼ਰਧਾ ਰੇਤ ਤੇ ਵਿੱਚ ਚਮਕਦੀ ਰੇਤ ਮੇਰੇ ਲਈ ਪਾਣੀ ਹੈ, ਪਾਣੀ ਹੈ, ਉਹ ਸਾਰੀ ਜ਼ਿੰਦਗੀ ਤੁਰਿਆ ਫਿਰ ਇਹਨੇ ਰੇਤ ਨੇ ਰੇਤ ਹੀ ਰਹਿਣਾ, ਪਾਣੀ ਨਹੀਂ ਬਣਨਾ। ਹਾਂ, ਵਗਦਾ ਦਰਿਆ ਹੋਵੇ ਤੇ ਸ਼ਰਧਾ ਬਣਾ ਵੀ ਪਾਣੀ ਹੈ। ਮੈਂ ਫਿਰ ਬੇਨਤੀ ਕਰਾਂ, ਵਰਤ ਰੱਖਣੇ ਤੇ ਸੱਚੀ ਮੁੱਚੀ ਸਭ ਤੋਂ ਅੱਗੇ ਨੇ ਸਿੱਖ ਜੀ, ਵਿਆਹਾਂ 'ਚ ਵੀ ਸਭ ਤੋਂ ਅੱਗੇ ਜੇ। ਇਹ ਸਰਬ ਧਰਮੀ ਬਣੇ ਬੈਠੇ ਨੇ। ਮੈਨੂੰ ਬਖਸ਼ ਦਿਆ ਜੇ, ਜਦੋਂ ਵਿਆਹ ਕਰਦੇ ਆ ਪਹਿਲਾਂ ਤਾਂ ਆਪਾਂ ਖੁਸ਼ ਕਰਨਾ ਹੈ ਈਸਾਈ ਵੀਰਾਂ ਨੂੰ, ਰਿੰਗ ਸਰਮਨੀ ਵੀ ਕਰਨੀ ਹੈ। ਹਾਂਜੀ, ਉਦੋਂ ਬਾਅਦ ਮੁਸਲਮਾਨਾਂ ਵਾਲਾ ਕੰਮ ਹੀ ਕਰ ਲੈ, ਚੁੰਨੀ ਵੀ ਚੜਾਉਣ ਜਾਣਾ ਹੈ। ਇਹ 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 ਕੀ ਹੈ, ਦੂਜੇ ਭਾਵੀ ਨਹੀਂ, ਮੈਂ ਖੁੱਲ੍ਹ ਕੇ ਅਰਥ ਕਰ ਰਿਹਾ। ਚੁੰਨੀ ਵੀ ਚੜਾਤੀ, ਰਿੰਗ ਸਰਮਨੀ ਵੀ ਹੋ ਗਈ, ਅਸੀਂ ਲਾਵਾਂ ਬਾਅਦ ਚ ਕਰਨੀ ਹੈ, ਪਹਿਲਾਂ ਜੈਮਾਲਾ ਪਾਣੀ ਹੈ। ਜਦੋਂ ਸਾਰੇ ਕੰਮ ਨਿਬੜ ਜਾਂਦੇ ਨੇ ਉਦੋਂ ਸਾਡੇ ਬਾਬਿਆਂ ਦਾ ਕੰਮ ਸ਼ੁਰੂ ਹੁੰਦਾ ਹੈ। ਹੁਣ ਭਾਈ ਜੀ ਮਿੰਟ ਪੰਜ ਹੀ ਲਾਇਓ ਜੇ, ਅੱਗੇ ਬੜੇ ਲੇਟ ਹੋ ਗਏ, ਬਸ ਪੁਆਂਟਲੀਆਂ ਦਿਓ। ਮੈਂ ਸੱਚੀ ਕਹਿ ਰਿਹਾ ਗੁਰਮੁਖੋ, ਇੱਕ ਤੇ ਭਰੋਸਾ ਰੱਖ ਕੇ ਤੁਰੀਏ ਹੋਏ। ਗੁਰੂ ਸਾਹਿਬ ਨੇ ਕਿਹਾ, ਰੇ ਜੀ ਨਲੱਜ ਤੋਹਿ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ, ਜਾਂ ਕਾ ਠਾਕੁਰ ਉੱਚਾ ਹੋਈ, ਸੋ ਜਨ ਪਰ ਕਰ ਜਾਤ ਨਾ ਸੋਹੀ। ਉਹ ਜਿਹਦਾ ਰੱਬ ਇੰਨਾ ਵੱਡਾ ਹੋਵੇ ਉਹਨੂੰ ਛੱਡ ਕੇ ਦੂਜਿਆਂ ਦੇ ਬੂਹੇ ਤੇ ਝੁਕਣਾ, ਦੂਜੇ ਰੁੜ ਜਾਂਦੇ ਆ। ਮਹਾਰਾਜ ਕਹਿੰਦੇ ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੇ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਾ ਖਾਲਸ ਜਾਣੇ। ਮੈਂ ਉਹਨਾਂ ਤੋਂ ਮਾਫੀ ਮੰਗ ਲਾਂਗਾ ਜਿਹੜੇ ਕਹਿਣ ਵੀ ਸਾਡੀ ਸ਼ਰਧਾ ਨੂੰ ਸੱਟ ਮਾਰੀ, ਅਸੀਂ ਤੇ ਰੋਜ਼ ਹੀ ਬਾਣੀ 'ਚ ਪੜ੍ਹਦੇ। ਕਾਹੂ ਲੈ ਪਾਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ ਦੂਜੇ ਭਾਵੀਂ।
ਕਾਹੂ ਲੈ ਪਾਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਸਾ ਮੈਂ, ਕਾਹੂ ਪਿਛਾਂ ਕੋ ਸੀਸ ਨਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਬਾਬਾ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਕੂਰ ਕਿਰਿਆ ਉਰਜੋ ਸਭ ਹੀ ਜਗ, ਦੂਜਾ ਭਾਵੀ ਨਾਨਕਾ, ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇੱਥੇ ਵੀ ਮਹਾਰਾਜ ਕਹਿੰਦੇ ਐਵੇਂ ਦੂਜੇ ਰਸਤੇ ਛੱਡ ਦੇ, ਵਾਸ਼ਨਾ ਵਾਲੇ ਮਾੜੇ, ਪਰ ਕਿਹੜਾ ਰਸਤਾ? ਇਤ ਮਾਰਗ ਚੱਲੇ ਭਾਈੜੇ, ਗੁਰ ਕਹੇ ਸੋ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ। ਮੈਂ ਫਿਰ ਚਲੋ ਇੱਕ ਉਦਾਹਰਨ ਦੇਣਾ, ਤੁਸੀਂ ਟੇਕੇ ਬੈਠੇ ਹੋ ਤਾਂ ਮੈਂ ਅੱਜ ਖੁੱਲ੍ਹ ਕੇ ਬੋਲਣਾ ਪਿਆ। ਚੰਬੇ, ਜਿਹੜਾ ਚੰਪੇ ਦਾ ਫੁੱਲ ਹੈ ਨਾ, ਇਹਦੇ ਤੇ ਭੌਰਾ ਨਹੀਂ ਬਹਿੰਦਾ। ਵਿਦਵਾਨਾਂ ਦਾ ਮਤ ਹੈ ਜਿਹੜਾ ਚੰਬੇ ਦਾ ਫੁੱਲ ਹੈ ਉਹਦੇ ਤੇ ਭੌਰਾ ਨਹੀਂ ਬਹਿੰਦਾ। ਇਹ ਗੁਲਾਬ ਤੇ ਗੇਂਦੇ ਤੇ ਭੌਰਾ ਆਪਾਂ ਇੱਥੇ ਤੇ ਵਿਚਾਰੇ ਬਹਿੰਦੇ ਹੀ ਕੋਈ ਨਹੀਂ ਨਾ, ਸਮੈਲ ਹੀ ਨਹੀਂ ਹੈਗੀ ਨਾ, ਸੱਚੀ ਜੇ। ਉੱਥੋਂ ਦੀਆਂ ਖੇਡਾਂ ਵੱਖਰੀਆਂ ਨੇ, ਠੀਕ ਅਸੀਂ ਵੀ ਆਏ ਬੈਠੇ ਹਾਂ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਉੱਥੇ ਤੇ ਰਾਤ ਹਨੇਰੀ ਚ ਲੰਘੋ ਤੇ ਰਾਤ ਕੀ ਰਾਣੀ ਵੀ ਲਪਟਾ ਮਾਰਦੀ ਅੱਧੇ ਦੇ ਮੀਲ ਤੋਂ। ਉਹ ਭਵਰਾ ਸਾਰਿਆਂ ਫੁੱਲਾਂ ਤੇ ਬਹਿੰਦਾ, ਪਰ ਚੰਬੇ ਤੇ ਨਹੀਂ ਬਹਿੰਦਾ। ਕਵੀ ਨੇ ਚਾਰ ਤੁਕਾਂ ਲਿਖ ਦਿੱਤੀਆਂ। ਉਹ ਚੰਬੇ ਨੂੰ ਪੁੱਛਦਾ ਹੈ, ਚੰਪਾ, ਇਹ ਬਾਣੀ ਨਹੀਂ ਜੇ, ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ। ਸਮਝ ਗਏ? ਹੇ ਚੰਬੇ ਦੇ ਫੁੱਲ, ਤੇਰੇ ਇੱਕ ਤਿੰਨ ਗੁਣ ਨੇ, ਤੇਰਾ ਰੂਪ ਹੈ, ਤੇਰੇ ਕੋਲ ਰੰਗ ਹੈ, ਤੇਰੇ ਕੋਲ ਤਾਂ ਸਮੈਲ ਵੀ ਹੈਗੀ ਹੈ। ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਇਹ ਅਵਗੁਣ ਤੁਝ ਵਿਖੇ ਭੰਵਰ ਨਾ ਬੈਠੇ ਪਾਸ। ਤੇਰੇ ਚ ਕਿਹੜਾ ਔਗੁਣ, ਤੇਰੇ ਕੋਲ ਭਵਰਾ ਨਹੀਂ ਬਹਿੰਦਾ। ਅੱਗੋਂ ਪਤਾ ਕੀ ਕਹਿੰਦਾ ਚੰਬੇ ਦਾ ਫੁੱਲ? ਕਹਿੰਦਾ ਇਹਦਾ ਰੰਗ ਵੇਖੀ ਭੌਰੇ ਦਾ, ਕਹਿੰਦਾ ਪਿੱਛੋਂ ਕਾਲਾ ਤੇ ਮੂੰਹ ਦਾ ਖੱਟਾ। ਇਸ ਤਰ੍ਹਾਂ ਹੀ ਨਾ ਜੀ, ਤੁਸੀਂ ਕਦੀ ਦੇਖਿਓ ਭਵਰਾ ਇਸ ਤਰ੍ਹਾਂ ਹੁੰਦਾ, ਪਿੱਛੋਂ ਸਾਰੀ ਬੋਡੀ ਉਹਦਾ ਢਾਂਚਾ ਕਾਲਾ, ਮੂੰਹ ਖੱਟਾ ਜਿਹਾ ਹੁੰਦਾ। ਕਹਿੰਦਾ ਪੀਲਾ ਤਾਂ ਹੋ ਗਿਆ, ਨਿਕੰਮਾ ਥਾਂ ਥਾਂ ਤੇ ਪਿਆਰ ਮੂੰਹ ਮਾਰਦਾ ਫਿਰਦਾ। ਦੂਜੇ ਭਾਵੇਂ ਹੈ ਨਾ, ਉਹ ਕਹਿੰਦਾ ਚੰਪਾ ਤੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਇਹ ਅਵਗਣ ਤੁਝ ਵਿਖੇ ਭੰਵਰ ਨਾ ਬੈਠੇ ਪਾਸ। ਅੱਗੋਂ ਫੁੱਲ ਕਹਿੰਦਾ ਸਾਜਨ ਮੁਝ ਮੈਂ ਤੀਨ ਗੁਣ ਰੂਪ ਰੰਗ ਅਰ ਬਾਸ, ਪਰ ਠੌਰ ਠੌਰ ਕੇ ਮੀਤ ਕੋ ਕੌਣ ਬਿਠਾਵੇ ਪਾਸ। ਇੱਕ ਦਾ ਹੋ ਕੇ ਆਈ। ਸੂਫੀ ਤੁਰਿਆ ਜਾਂਦਾ ਸੀ ਦਰਵੇਸ਼ ਤੇ ਬੀਬੀ ਉਖਲੀ ਚ ਛੜਦੀ ਪਈ ਸੀ ਆ ਮੁੰਜੀ। ਮੁੰਜੀ ਸਮਝ ਗਏ ਨਾ ਆਪਾਂ? ਇਹ ਵੀ ਸਾਡੀ ਬੋਲੀ ਪੁਰਾਣੀ ਬਾਰ ਦੀ, ਮੈਂ ਤਾਂ ਮੁੰਜੀ ਕਿਹਾ। ਉਂਝ ਪੰਜਾਬ ਵਾਲੇ ਝੋਨਾ ਕਹਿੰਦੇ ਆ ਤੇ ਕਈ ਜੀਰੀ ਕਹਿੰਦੇ ਆ, ਤੇ ਜਿਹੜਾ ਚੋਖਾ ਫਿਰ ਬੋਲੀ ਉਹ ਚਾਵਲ ਕਹਿਣ ਲੱਗ ਪੈਂਦੇ ਆ, ਆਪਣੇ ਚੌਲ ਕਹਿੰਦੇ ਆ। ਆਪਣੇ ਆਪਣੇ ਇਲਾਕੇ ਦੀ ਬੋਲੀ ਹੈ। ਹੁਣ ਸ਼ਹਿਰੀ ਵੀਰ ਤਾਂ ਸਾਰੇ ਚਾਵਲ ਹੀ ਕਹਿੰਦੇ ਆ ਨਾ ਜੀ, ਖਿਮਾ ਕਰਦੇ ਉਹ ਕੌਲੀ ਨੂੰ ਵੀ ਕੋਲੀ ਕਹਿੰਦੇ ਆ। ਉਹ ਉਹ ਬੋਲੀ ਆਪੋ ਆਪਣੀ, ਤੇ ਗੁਰਬਾਣੀ ਨੇ ਸਾਰੇ ਵਰਤੇ ਆ।
ਹੁਣ ਉਹ ਬੀਬੀ ਛੜੇ ਪਈ ਉਖਲੀ ਦੇ ਵਿੱਚ ਰੱਖ ਕੇ ਉੱਤੋਂ ਮਾਰੇ ਸੱਟ, ਡੰਡਾ ਮਾਰੇ, ਉਹਦੀਆਂ ਚੂੜੀਆਂ ਛਣਕਣ। ਉਹ ਘੜੀ ਪਿੱਛੋਂ ਆਵਾਜ਼ ਆਵੇ। ਉਹਨੇ ਕੀਤਾ ਵੀ ਇਹ ਰੌਲਾ ਪਾਉਂਦੀਆਂ ਪਈਆਂ ਨੇ। ਉਹਨੇ ਜੀ ਅੱਧੀਆਂ ਲਾਤੀਆਂ, ਆਵਾਜ਼ ਘਟ ਗਈ ਪਰ ਮੁੱਕੀ ਨਹੀਂ। ਉਹ ਲਾਂਦੀ ਲਾਂਦੀ ਇੱਕੋ ਰਹਿ ਗਈ। ਆਰਾਮ ਨਾਲ ਕਹਿੰਦੀ ਹੁਣ ਠੀਕ ਏ, ਹੁਣ ਨਹੀਂ ਛਣਕਦੀ, ਹੁਣ ਨਹੀਂ ਆਵਾਜ਼ ਆਉਂਦੀ। ਦਰਵੇਸ਼ ਵੇਖ ਕੇ ਮੱਥਾ ਟੇਕ ਕੇ ਕਹਿੰਦਾ, ਬੀਬੀ ਅੱਜ ਤੇਰੇ ਕੋਲੋਂ ਵੀ ਬਹੁਤ ਛਿੱਕ ਗਿਆ ਵਾਂ। ਜਿੱਥੇ ਪੰਜ ਛੇ ਹੋਣ ਉੱਥੇ ਛਣਕਾਟ ਹੁੰਦੀ ਏ, ਜਿੱਥੇ ਇੱਕ ਹੋ ਜਾਏ ਉੱਥੇ ਰੌਲਾ ਮੁੱਕ ਜਾਂਦਾ ਹੈ। ਅੰਦਰ ਦੀਆਂ ਫੁਰਨੇ ਵੀ ਤਾਂ ਹੀ ਨੇ ਇੱਥੇ ਕਈ ਤੁਰੇ ਫਿਰਦੇ ਆ। ਜਦੋਂ ਇੱਕ ਰੱਬ ਹੋ ਜਾਏਗਾ, ਅੰਦਰ ਦੇ ਰੌਲੇ ਵੀ ਮੁੱਕ ਜਾਣਗੇ। ਮਹਾਰਾਜ ਕਹਿੰਦੇ, ਦੂਜੀ ਛੋੜ ਕੁਵਾਟੜੀ ਇੱਕ ਸਿਉ ਚਿਤ ਲਾਏ, ਦੂਜੈ ਭਾਵੀਂ ਨਾਨਕਾ, ਦੂਜੇ ਦੇ ਪਿਆਰ ਵਿੱਚ ਵਹਿਣ ਲੁੜੰਦੜੀ। ਮੈਂ ਲੁੜੰਦੜੀ ਦਾ ਅਰਥ ਕੀਤਾ ਰੁੜੀ ਜਾਂਦੀ ਹੈ ਜੀਵ ਇਸਤਰੀ, ਵਹਿ ਲੁੜੰਦੜੀ ਜੈ ਹੁਣ।